2 ਸਾਲ ਪਹਿਲਾਂ ਮਾਪਿਆਂ ਦੀ 23 ਸਾਲਾ ਧੀ ਜਿਹੜੀ ਹੈ ਉਹ ਕੈਨੇਡਾ ਜਾਂਦੀ ਹੈ। ਜੀ ਹਾਂ, ਕਈ ਸੁਪਨੇ ਅੱਖਾਂ ਦੇ ਵਿੱਚ ਸੰਜੋ ਕੇ ਕੈਨੇਡਾ ਜਾਂਦੀ ਹੈ ਔਰ ਮਾਪਿਓ ਵੀ ਕਰਜ਼ਾ ਚੁੱਕ ਕੇ ਕੈਨੇਡਾ ਭੇਜਦੇ ਨੇ ਲੜਕੀ ਨੂੰ ਪੜ੍ਹਨ ਦੇ ਵਾਸਤੇ, ਪਰ ਉੱਥੇ ਜਾ ਕੇ ਲੜਕੀ ਆਪਣੀ ਪੜ੍ਹਾਈ ਵੀ ਪੂਰੀ ਕਰ ਲੈਂਦੀ ਹੈ ਤੇ ਜਦੋਂ ਵਰਕ ਪਰਮਿਟ ਦੀ ਵਾਰੀ ਆਉਂਦੀ ਹੈ ਨਾ, ਤਾਂ ਉਦੋਂ ਲੜਕੀ ਨੂੰ ਬ੍ਰੇਨ ਹੈਮਰੇਜ ਹੋ ਜਾਂਦਾ ਹੈ। ਜੀ ਹਾਂ, ਦਿਮਾਗ ਦੀ ਨਾੜੀ ਫਟ ਜਾਂਦੀ ਹੈ ਔਰ ਕੈਨੇਡਾ ਦੇ ਵਿੱਚ ਜਦੋਂ ਉਸ ਨੂੰ ਭਰਤੀ ਕਰਵਾਇਆ ਜਾਂਦਾ ਹੈ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ, ਤਾਂ ਉੱਥੇ ਉਹਦਾ ਜਦੋਂ ਇਲਾਜ ਚੱਲਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਦਿਮਾਗ ਦਾ ਆਪਰੇਟ ਕਰ ਦਿੱਤਾ ਜਾਂਦਾ ਹੈ। ਤਸਵੀਰ ਦੇਖ ਸਕਦੇ ਹੋ, ਉਹ ਮਾਂ ਦੇ ਦਿਲ ਉੱਪਰ ਕੀ ਬੀਤਦੀ ਹੋਏਗੀ, ਉਹ ਪਿਓ ਦੇ ਦਿਲ ਉੱਪਰ ਕੀ ਬੀਤੀ ਹੈ, ਜਿਹੜੇ ਅੱਜ ਉਸ ਧੀ ਦੀ ਫੋਟੋ ਜਿਹੜੀ ਹੈ ਸੀਨੇ ਦੇ ਨਾਲ ਲਾ ਕੇ ਤੇ ਕੀਰਨੇ ਪਾ ਰਹੇ ਹੈ। 2 ਸਾਲਾਂ ਉਹਨਾਂ ਦੀ ਧੀ ਨਵਦੀਪ ਕੌਰ ਕੈਨੇਡਾ ਦੀ ਧਰਤੀ ਤੇ ਗਈ ਸੀ। ਕਈ ਸੁਪਨੇ ਹੁੰਦੇ ਆ ਮਾਂ ਪਿਓ ਦੇ, ਜਿਹੜੇ ਮਾਂ ਪਿਓ ਨੇ ਕਰਜ਼ਾ ਚੁੱਕ ਕੇ ਭੇਜਿਆ ਹੈ ਆਪਣੀ ਧੀ ਨੂੰ। ਪਿਓ ਦਾ ਕਹਿਣਾ ਹੈ ਕਿ ਮੇਰੀ ਪ੍ਰਾਪਰਟੀ ਸੀ, ਮੈਂ ਪ੍ਰਾਪਰਟੀ ਵੇਚ ਦਿੱਤੀ ਧੀ ਦੇ ਸੁਪਨੇ ਖਾਤਰ ਕਿ ਧੀ ਨੇ ਕੈਨੇਡਾ ਜਾਣਾ ਹੈ, ਤਾਂ ਮੈਂ ਆਪਣੀ ਪ੍ਰਾਪਰਟੀ ਵੀ ਵੇਚੀ ਤੇ ਉਸ ਤੋਂ ਬਾਅਦ ਧੀ ਦੇ ਜਦੋਂ ਸਮੈਸਟਰ ਦੀ ਫੀਸ ਭੇਜੀ ਤੇ ਮੈਂ ਲੋਨ ਵੀ ਲੈ ਲਿਆ, ਮੈਂ ਕਰਜ਼ਾ ਵੀ ਬੈਂਕ ਵਾਲਿਆਂ ਤੋਂ ਆਪਣੇ ਸਿਰ ਲਿਆ ਔਰ ਆਪਣੀ ਧੀ ਦੀ ਫੀਸ ਭੇਜੀ ਕਿ ਧੀਏ ਕੋਈ ਗੱਲ ਨਹੀਂ, ਤੂੰ ਪੜ੍ਹਨ ਗਈ ਹੈ, ਤੂੰ ਉੱਥੇ ਪੜ੍ਹ ਤੇ ਪੈਸੇ ਦੀ ਟੈਨਸ਼ਨ ਨਹੀਂ ਲੈਣੀ। ਤਾਂ ਉਹ ਬਾਪ ਦਾ ਸਾਇਆ ਕਿੰਨਾ ਸਿਰ ਤੇ ਸੀ ਇਸ ਧੀ ਦੇ, ਪਰ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਕਿਉਂਕਿ ਉਹਨੂੰ ਬ੍ਰੇਨ ਹੈਮਰੇਜ ਹੋ ਜਾਂਦਾ ਹੈ, ਦਿਮਾਗ ਦੀ ਨਾੜੀ ਫਟ ਜਾਂਦੀ ਹੈ। ਨਾੜੀ ਫਟਣ ਦੇ ਕਰਕੇ ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਉਸ ਦੀ ਮੌਤ ਹੋਈ ਹੈ। ਤਸਵੀਰ ਦੇਖ ਸਕਦੇ ਹੋ ਤੁਸੀਂ, ਇੱਕ ਪਾਸੇ ਨਵਦੀਪ ਕੌਰ ਹੈ, 23 ਸਾਲਾ ਨੌਜਵਾਨ ਲੜਕੀ, ਜਿਨੇ ਅਜੇ ਕੈਨੇਡਾ ਦੇ ਵਿੱਚ ਆਪਣੀ ਪੜ੍ਹਾਈ ਹੁਣੇ-ਹੁਣੇ ਪੂਰੀ ਕੀਤੀ ਸੀ ਤੇ ਉਸ ਤੋਂ ਬਾਅਦ ਉਹਨੇ ਵਰਕ ਪਰਮਿਟ ਲੈਣਾ ਸੀਗਾ ਔਰ ਵਰਕ ਪਰਮਿਟ ਲੈਣ ਤੋਂ ਪਹਿਲਾਂ ਹੀ ਨਵਦੀਪ ਕੌਰ ਦੀ ਮੌਤ ਹੋ ਜਾਂਦੀ ਹੈ। ਹੁਣ ਪਰਿਵਾਰਕ ਮੈਂਬਰ ਦੇਖੋ, ਉਹ ਮਾਂ ਬੋਲ ਵੀ ਨਹੀਂ ਸਕਦੀ ਕੁਝ, ਪਿਓ ਦੇ ਵੀ ਹੰਝੂ ਨਹੀਂ ਰੁਕਦੇ। ਆਪਣੀ ਧੀ ਦੀ ਫੋਟੋ ਜਿਹੜੀ ਹੈ ਉਹ ਸੀਨੇ ਨਾਲ ਲਾ ਕੇ ਤੇ ਪੂਰਾ ਪਰਿਵਾਰ ਕੀਰਨੇ ਪਾ ਰਿਹਾ ਹੈ। ਹੁਣ ਹੱਥ ਜੋੜ ਕੇ ਕਹਿ ਰਿਹਾ ਹੈ ਕਿ ਜਿਹੜੀ ਸਾਡੀ ਧੀ ਦੀ ਡੈੱਡ ਬਾਡੀ ਜਿਹੜੀ ਹੈ ਉਹ ਇੱਥੇ ਇੰਡੀਆ ਪਹੁੰਚਾ ਦਿਓ। ਇੱਕ ਬੜਾ ਔਖਾ ਹੁੰਦਾ ਹੈ ਮਾਂ ਪਿਓ ਦੇ ਵਾਸਤੇ ਔਲਾਦ ਨੂੰ ਬਾਹਰ ਭੇਜਣਾ, ਕੋਈ ਐਵੇਂ ਬਾਹਰ ਨਹੀਂ ਭੇਜਦਾ, ਬੜੀਆਂ ਤੰਗੀਆਂ ਹੁੰਦੀਆਂ ਨੇ। ਕੋਈ ਕਹਿੰਦਾ ਕਿ ਚਲੋ ਇਹੀ ਸਾਡਾ ਸਹਾਰਾ ਹੈ, ਬਾਹਰ ਜਾ ਕੇ ਚਾਰ ਪੈਸੇ ਆਉਣਗੇ ਜਾਂ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੋਹਣਾ ਬਣ ਜਾਵੇ, ਕਿਉਂਕਿ ਅਸੀਂ ਇਹੀ ਸੋਚਦੇ ਹਾਂ, ਜਿਹੜੇ ਮਾਂ-ਪਿਓ ਹੁੰਦੇ ਆ ਨਾ, ਉਹ ਆਪਣਾ ਘੱਟ ਤੇ ਆਪਣੀ ਔਲਾਦ ਦਾ ਜ਼ਿਆਦਾ ਸੋਚਦੇ ਆ ਔਰ ਸਾਰੇ ਮਾਂ-ਪਿਓ ਇਹੀ ਸੋਚਣਗੇ ਕਿ ਸਾਡੇ ਬੱਚੇ ਸੈੱਟ ਹੋ ਜਾਣ, ਸਾਡੇ ਬੱਚੇ ਸੋਹਣਾ ਕਮਾਉਣ, ਵਧੀਆ ਪੜ੍ਹ ਲਿਖ ਜਾਣ, ਇਹੀ ਸੋਚਦੇ ਆ ਮਾਪੇ। ਤਾਂ ਇਸੇ ਕਰਕੇ ਇਹੀ ਸੁਪਨੇ ਸੰਜੋ ਕੇ ਮਾਪਿਆਂ ਨੇ ਨਵਦੀਪ ਕੌਰ ਨੂੰ ਵੀ ਕੈਨੇਡਾ ਭੇਜਿਆ, ਪਰ ਉੱਥੇ ਜਦੋਂ ਪੜ੍ਹਾਈ ਖਤਮ ਹੋਈ ਤਾਂ ਨਵਦੀਪ ਬਿਮਾਰ ਹੋ ਗਈ। ਇੱਕ ਪਾਸੇ ਪੜ੍ਹਾਈ ਖਤਮ ਹੁੰਦੀ ਹੈ ਤੇ ਦੂਸਰੇ ਪਾਸੇ ਨਵਦੀਪ ਬਿਮਾਰ ਹੋ ਜਾਂਦੀ ਹੈ ਔਰ ਜਦੋਂ ਬਿਮਾਰ ਹੋਈ ਤਾਂ ਉਸਦੇ ਫਰੈਂਡਸ ਨੇ, ਉਸਦੇ ਦੋਸਤਾਂ ਨੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਤੇ ਜਦੋਂ MRI ਕਰਾਈ ਤਾਂ ਪਤਾ ਲੱਗਿਆ ਕਿ ਨਵਦੀਪ ਨੂੰ ਬ੍ਰੇਨ ਹੈਮਰੇਜ ਹੋ ਗਈ ਹੈ। ਫਿਰ ਡਾਕਟਰਾਂ ਨੇ ਕਿਹਾ ਕਿ ਅਸੀਂ ਆਪਰੇਟ ਤਾਂ ਕਰ ਦਿੰਨੇ ਆ, ਪਰ ਇਹਦੇ 50-50 ਚਾਂਸਸ ਹੈ, ਪਤਾ ਨਹੀਂ ਬੋਲੇ ਕਿ ਨਾ ਬੋਲੇ, ਪਤਾ ਨਹੀਂ ਤੁਹਾਨੂੰ ਪਹਿਚਾਣ ਪਾਵੇ ਕਿ ਨਾ ਪਹਿਚਾਣ ਪਾਵੇ। ਤਾਂ ਜਦੋਂ ਬੱਚਿਆਂ ਨੇ ਨਵਦੀਪ ਦੇ ਮਾਪਿਓ ਦੇ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਦੇ ਕੋਲ ਜਾਂ ਮਾਪਿਓ ਦੇ ਕੋਲ ਹੋਰ ਕੋਈ ਆਪਸ਼ਨ ਵੀ ਨਹੀਂ ਹੁੰਦੀ, ਹੋਰ ਕੋਈ ਚਾਰਾ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਇਹੀ ਮਨ ਹੁੰਦਾ ਹੈ ਕਿ ਸਾਡੇ ਬੱਚੇ ਤੰਦਰੁਸਤ ਰਹਿਣ। ਤਾਂ ਜਦੋਂ ਨਵਦੀਪ ਦਾ ਦਿਮਾਗ ਦਾ ਆਪਰੇਟ ਕੀਤਾ ਗਿਆ ਤਾਂ ਨਵਦੀਪ ਨੂੰ 72 ਘੰਟਿਆਂ ਬਾਅਦ ਹੋਸ਼ ਆਈ, ਪਰ ਉਸ ਤੋਂ ਬਾਅਦ ਹੀ ਪਰਿਵਾਰ ਦਾ ਕਹਿਣਾ ਹੈ ਕਿ ਨਵਦੀਪ ਨੇ ਆਖਰੀ ਸਾਹ ਲਏ ਤੇ ਆਪਣਾ ਦਮ ਤੋੜ ਦਿੱਤਾ ਹੈ। ਤਸਵੀਰ ਹਸਪਤਾਲ ਦੀ ਵੀ ਤੁਹਾਨੂੰ ਨਵਦੀਪ ਦੀ ਦਿਖਾ ਰਹੇ ਹਾਂ, ਜਿੱਥੇ ਦੇਖੋ ਤੁਸੀਂ ਮੂੰਹ ਨੂੰ ਨਵਦੀਪ ਦੇ ਪਾਈਪ ਲੱਗੇ ਹੋਏ ਨੇ ਔਰ ਦਿਮਾਗ ਦਾ ਆਪਰੇਟ ਜਿਹੜਾ ਉਹ ਕੀਤਾ ਹੋਇਆ ਹੈ। ਔਰ ਇਹ ਬੜਾ ਕ੍ਰਿਟੀਕਲ ਹੁੰਦੀ ਹੈ ਸਿਚੁਏਸ਼ਨ, ਜਦੋਂ ਦਿਮਾਗ ਦਾ ਆਪਰੇਟ ਹੁੰਦਾ ਹੈ ਤਾਂ ਉਹਦੇ ਵਿੱਚ ਡਾਕਟਰ ਤੁਹਾਡੇ ਕੋਲੋਂ ਪਹਿਲਾਂ ਹੀ ਕੰਸੈਂਟ ਫਾਰਮ ਤੇ ਸਾਈਨ ਕਰਵਾ ਲੈਂਦੇ ਆ ਕਿ ਸਾਡੀ ਜ਼ਿੰਮੇਵਾਰੀ ਨਹੀਂ ਹੈ ਤੁਹਾਡਾ ਮਰੀਜ਼ ਹੋਸ਼ ਦੇ ਵਿੱਚ ਆਵੇ ਨਾ ਆਵੇ, ਤੁਹਾਨੂੰ ਪਹਿਚਾਣ ਪਾਵੇ ਨਾ ਪਹਿਚਾਣ ਪਾਵੇ, ਕਿਉਂਕਿ ਇਹ ਦਿਮਾਗ ਦਾ ਕੰਮ ਹੁੰਦਾ ਹੈ, ਤਾਂ ਇਸੇ ਕਰਕੇ ਕੰਸੈਂਟ ਫਾਰਮ ਜਿਹੜਾ ਉਹ ਸਾਈਨ ਕਰਵਾਇਆ ਜਾਂਦਾ ਹੈ। ਪਰ ਨਵਦੀਪ ਕੌਰ, ਉਹ ਧੀ ਜਿਹੜੀ ਕੈਨੇਡਾ ਗਈ ਸੁਪਨੇ ਲੈ ਕੇ ਆਪਣੀਆਂ ਮਾਪਿਓ ਦੀਆਂ ਆਸਾਂ ਤੇ ਖਰੇ ਉਤਰਨ ਦੇ ਵਾਸਤੇ, ਕਿਉਂਕਿ ਫਰਜ਼ ਸੀ ਧੀ ਦਾ, ਦੋਨੋਂ ਧੀਆਂ ਨੇ ਮਾਪਿਓ ਦੀਆਂ ਔਰ ਇੱਕ ਧੀ ਕੈਨੇਡਾ ਜਾਂਦੀ ਹੈ ਔਰ ਕੈਨੇਡਾ ਦੇ ਵਿੱਚ ਜਦੋਂ ਪੜ੍ਹੀ ਤਾਂ ਪਿਓ ਦਾ ਜਿਗਰਾ ਦੇਖੋ ਜਿਹਨੇ ਆਪਣੀ ਪ੍ਰਾਪਰਟੀ ਵੇਚ ਕੇ ਧੀ ਨੂੰ ਕੈਨੇਡਾ ਭੇਜਿਆ, ਕਿਉਂਕਿ ਕੋਈ ਨਹੀਂ ਵੇਚਦਾ, ਕੋਈ ਇੰਨਾ ਸੌਖਾ ਨਹੀਂ ਬਾਹਰ ਭੇਜ ਦੇਣਾ ਆਪਣੀ ਔਲਾਦ ਨੂੰ, ਕਈ ਮਜਬੂਰੀਆਂ ਹੁੰਦੀਆਂ ਨੇ। ਤਾਂ ਉਹ ਪਿਓ ਨੇ ਪ੍ਰਾਪਰਟੀ ਵੇਚ ਕੇ ਧੀ ਨੂੰ ਕੈਨੇਡਾ ਭੇਜਿਆ ਤੇ ਉਸ ਤੋਂ ਬਾਅਦ ਕਰਜ਼ਾ ਲੈ ਕੇ ਆਪਣੇ ਸਿਰ ਬੈਂਕ ਤੋਂ ਤੇ ਧੀ ਦੀਆਂ ਫੀਸਾਂ ਦਿੱਤੀਆਂ। ਪਰ ਜਦੋਂ ਧੀ ਦੀ ਪੜ੍ਹਾਈ ਖਤਮ ਹੋ ਗਈ, ਵਰਕ ਪਰਮਿਟ ਮਿਲਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਨਵਦੀਪ ਨੂੰ ਇਸ ਬਿਮਾਰੀ ਨੇ ਆਣ ਘੇਰਿਆ, ਬ੍ਰੇਨ ਹੈਮਰੇਜ ਹੋ ਗਈ। ਤਾਂ ਨਵਦੀਪ ਨੂੰ ਹਸਪਤਾਲ ਦਾਖਲ ਕਰਵਾਇਆ ਤਾਂ ਨਵਦੀਪ ਨੇ ਦਿਮਾਗ ਦੇ ਆਪਰੇਟ ਤੋਂ ਬਾਅਦ ਉੱਥੇ ਆਪਣਾ ਦਮ ਤੋੜ ਦਿੱਤਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇਖ ਕੇ ਮਨ ਭਰ ਆਉਂਦਾ ਹੈ ਕਿ ਰੱਬਾ ਆ ਤੂੰ ਕੀ ਧੱਕਾ ਕਰ ਦਿੱਤਾ ਹੈ ਪਰਿਵਾਰ ਦੇ ਨਾਲ, ਜਿਨ੍ਹਾਂ ਦੀਆਂ ਅਜੇ ਆਸਾਂ ਉਮੀਦਾਂ ਵੀ ਪੂਰੀਆਂ ਨਹੀਂ ਸੀਗੀਆਂ ਹੋਈਆਂ। ਨਾਭਾ ਦੇ ਪਿੰਡ ਪਾਲੀਆ ਖੁਰਦ ਦੀ ਇਹ ਘਟਨਾ ਹੈ, ਬੜੀ ਹੀ ਮੰਦਭਾਗੀ ਘਟਨਾ ਘਟੀ ਹੈ।